ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਸੋ ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਅੱਜ ਆਪਾਂ ਸੋਲਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਸੋਲਾਂ ਸਤੰਬਰ ਨੂੰ ਸ਼ਾਮ ਦਾ ਟਾਈਮ ਆਪਣਾ। ਜੇਰ ਪ੍ਰੋਪਰ ਵੱਛੀ ਦੀ ਪੈ ਚੁੱਕੀ ਆ, ਤਿੰਨ ਕੁ ਘੰਟੇ ਪਹਿਲਾਂ ਸੂਈ ਸੀ ਇਹ। ਜੇਰ ਦੇਖੋ ਤੁਸੀਂ, ਪ੍ਰੋਪਰ ਪੈ ਚੁੱਕੀ ਆ ਤੇ ਮੇਲ ਕਾਫ ਨੂੰ ਜਨਮ ਦਿੱਤਾਗਾ। ਬਾਕੀ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਵੱਛੀ ਦਾ ਚੋਣ ਚਵਾ ਦੀ ਬਹੁਤ ਸਾਫ਼ ਆ, ਇੱਕ ਨੰਬਰ ਚੋਣ ਲੱਗਿਆ, ਪੋਲੀ ਤੇ ਮੋਟੀ ਚਵਾਈ ਆ। ਮਿਲਕ ਵੇਨ ਦੇਖ ਸਕਦੇ ਹੋ, ਤੋੜ ਕੇ ਦਿਖਾਉਣੇ ਆ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਪਹਿਲੇ ਸੂਏ ਨੇ ਵੀਹ ਲੀਟਰ ਤੋਂ ਬਾਹਰ ਦੁੱਧ ਦਿੱਤਾਗਾ। ਤੁਸੀਂ ਐਤਕੀ ਬਾਈ ਤੇਈ ਮੰਨ ਕੇ ਲੈ ਸਕਦੇ ਹੋ, ਕਿਉਂਕਿ ਅੱਗੇ ਮੌਸਮ ਬਹੁਤ ਚੰਗਾ ਆਉਂਦਾ। ਬਾਕੀ ਸਾਂਭ ਤੇ ਦੁੱਧ ਨੇ ਚੰਗਾ ਕੱਢਣਾ। ਪੋਲੀ ਤੇ ਮੋਟੀ ਚਵਾਈ ਆ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਚੀਜ਼ ਆ। ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਤੇ ਤਾਜੀ ਸੂਈ ਆ, ਤਿੰਨ ਚਾਰ ਘੰਟੇ ਪਹਿਲਾਂ, ਜੇਰ ਦੀ ਆ ਪਈ ਆ ਪ੍ਰੋਪਰ। ਸੋ ਤੋੜ ਕੇ ਦਿਖਾਉਣੇ ਆ, ਪਹਿਲਾਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਸੋ ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਵੀਹ ਤੋਂ ਬਾਈ ਨਗ ਵੀਹ ਲੀਟਰ ਤੋਂ ਲੈ ਕੇ ਚਾਲੀ ਲੀਟਰ ਤੱਕ ਦੀਆਂ ਬੱਸੀਆਂ ਸੇਲ ਵਾਸਤੇ ਅਵੇਲੇਬਲ ਆ। ਇਹਨਾਂ ਦੀ ਵੀਡੀਓ ਕੱਲ੍ਹ ਨੂੰ ਅਪਲੋਡ ਕਰਾਂਗੇ ਆਪਣੇ ਚੈਨਲ ਤੇ ਦੁਪਹਿਰੇ ਦੋ ਵਜੇ ਤੋਂ ਬਾਅਦ। ਬਾਕੀ ਫਿਲਹਾਲ ਤੁਹਾਨੂੰ ਇੱਕ ਨੰਬਰ ਵਾਲੀ ਆਪਾਂ ਜਰਸੀ ਤੋਰ ਕੇ ਹੁਣ ਤੋਰ ਪੁੱਤ। ਸੋ ਦੇਖੋ, ਇੱਥੋਂ ਤੁਸੀਂ ਹਵਾਨੇ ਦੀ ਜੱਜਮੈਂਟ ਕਰਿਓ। ਕਹਿਣ ਨੂੰ ਤਾਂ ਆਪਾਂ ਪੱਚੀ ਛੱਬੀ ਵੀ ਕਹਿ ਸਕਦੇ ਹਾਂ, ਪਰ ਦੁੱਧ ਇਹਨੇ ਪਤਾ ਵੀ ਚੰਗਾ ਦੇਣਾਗਾ। ਪਰ ਜਿਹੜਾ ਮਾਲਕਾਂ ਦਾ ਦੱਸਣ ਦਾ ਮੁਤਾਬਕ ਇਹਨਾਂ ਨੇ ਵੀਹ ਤੋਂ ਪਲੱਸ ਦੁੱਧ ਕੱਢਿਆ ਹੋਏਗਾ ਪਹਿਲੇ ਸੂਏ। ਸੋ ਦੂਜੇ ਸੂਏ ਤੁਸੀਂ ਚਾਹੇ ਚੌਵੀ ਮੰਨੋ ਚਾਹੇ ਪੱਚੀ, ਉਹ ਤੁਹਾਡੀ ਸੇਵਾ ਦਾ ਹੁੰਦਾ, ਪਰ ਹਵਾਨਾ ਗਵਾਹੀ ਭਰਦਾ। ਤਾਜੀ ਸੂਈ ਆ, ਦੇਖ ਸਕਦੇ ਤੁਸੀਂ। ਬਾਕੀ ਇੱਥੋਂ ਦੇਖੋ ਹਾਈਟ ਲੈਂਥ ਵੱਛੀ ਦੀ, ਇੱਥੋਂ ਦੇਖ ਸਕਦੇ ਹੋ, ਖੜਨੀ ਖੁੜਨੀ ਦੇਖੋ ਵੱਛੀ ਦੀ। ਬਾਕੀ ਥਣ ਬਹੁਤ ਸਾਫ਼ ਲੱਗਿਆਗਾ। ਬਾਕੀ ਇੱਥੋਂ ਤੁਸੀਂ ਚੈੱਕ ਕਰਿਓ ਦੁਬਾਰੇ ਹਵਾਨਾ। ਲੈ ਚੱਲ ਪੁੱਤ, ਥੋੜੀ ਬੱਚੇ ਕਰਕੇ ਤੇਜ਼ੀ ਕਰਦੀ ਆ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ। ਹੌਲੀ ਪੁੱਤ ਹੌਲੀ। ਸੋ ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਐ ਖੁੱਲਾ ਡੁੱਲਾ ਹਵਾਨਾ, ਚੰਗਾ ਦੁੱਧ ਦੀ ਮਾਲਕਣ ਬਣੂਗੀ। ਬਾਕੀ ਹਵਾਨੇ ਤੇ ਨਾੜਾਂ ਦੇਖੋ ਤੁਸੀਂ, ਕਿਉਂਕਿ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਬਾਕੀ ਮੇਨ ਕੰਮ ਆ ਪਿਆਗਾ, ਇਹ ਜੇਰ ਪੈਣੀ ਬਹੁਤ ਜ਼ਰੂਰੀ ਹੁੰਦੀ ਆ। ਬਾਕੀ ਇੱਥੋਂ ਬਰੀਡ ਬਰੂਡ ਵੱਛੀ ਦੇ ਸਕਦੇ ਹੋ ਤੁਸੀਂ। ਸੋ ਇੱਥੋਂ ਚੈੱਕ ਕਰੋ ਤੁਸੀਂ, ਇੱਥੋਂ ਹਵਾਨਾ ਚੈੱਕ ਕਰ ਸਕਦੇ, ਧਾਰਾਂ ਦੇਖੋ, ਐ ਡੇਢ ਲੀਟਰ ਵਾਲਾ ਜੱਗ ਸਕਿੰਟਾਂ ਦੇ ਹਿਸਾਬ ਨਾਲ ਭਰੂ। ਦੇਖੋ ਪੋਲੀ ਤੇ ਮੋਟੀ ਚਵਾਈ ਹੈ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਨਾ ਕੋਈ ਭੂਰ ਸਰਲਾ ਥਣਾਂ ਦੀ ਇਹ ਪਾਸ ਹੋ ਚੁੱਕੀ ਹੈ। ਦੇਖੋ ਐ ਚਵਾਈ ਜਿਹਨੂੰ ਕਹਿੰਦੇ ਆ, ਪੋਲੀ ਤੇ ਮੋਟੀ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ। ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੇ ਇਹ ਸੇਲ ਵਾਸਤੇ ਅਵੇਲੇਬਲ ਆ। ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ ਬਹਿ ਕੇ ਧਾਰ ਕੱਢੀ ਹੈ ਦੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।